ਮਹੱਲਾ ਪੰਜਵਾਂ ਘਰ ਪੰਜਵਾਂ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨਾ। ਪੰਚ ਦੋਖ ਅਰ ਅਹੰਗ ਰੋਗ, ਇਹੋ ਤਨ ਤੇ ਸਗਲ ਦੂਰ ਕੀਨਾ। ਐਸੋ ਗੁਣ ਮੇਰੋ ਪ੍ਰਭ ਜੀ ਕੀਨਾ। ਪੰਚ ਦੋਖ ਅਰ ਅਹੰਗ ਰੋਗ, ਇਹੋ ਤਨ ਤੇ ਸਗਲ ਦੂਰ ਕੀਨਾ। ਰਹਾਉ। ਬੰਧਨ ਤੋਰ ਛੋਰ ਬਿਖਿਆਤੇ, ਗੁਰ ਕੋ ਸ਼ਬਦ ਮੇਰੇ ਹੀਅਰੈ ਦੀਨਾ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹ ਹਰ ਰੰਗ ਪੀਨਾ। ਪੇਖਿਓ ਲਾਲਨ ਪਾਟ ਬੀਚ ਖੋਏ, ਅਨਿਦ ਚਿੱਤਾ ਹਰਖੇ ਪਤੀਨਾ। ਤਿਸ ਹੀ ਕੋ ਗ੍ਰਿਹ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕਉ ਤੀਨਾ। ਪੇਖਿਓ ਲਾਲਨ ਪਾਟ ਬੀਚ ਖੋਏ, ਅਨਿਦ ਚਿੱਤਾ ਹਰਖੇ ਪਤੀਨਾ। ਤਿਸ ਹੀ ਕੋ ਗ੍ਰਿਹ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕਉ ਤੀਨਾ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ ਗਿਆਨ ਕੇ ਮੁਜਸਮੇ ਹਲਤ ਅਲਤ ਪਲਤ ਸਵਾਰ ਦੇਣ ਹਰ ਸਤਿਗੁਰੂ ਤਿੰਨਾਂ ਦੀ ਪਾਵਨ ਪਵਿੱਤਰ ਹਜੂਰੀ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਦਾ ਖਾਸ ਰੂਪ ਸਤ ਸੰਗੀ ਜਨੋ, ਬੜਿਆਂ ਵੱਡਿਆਂ ਭਾਗਾਂ ਵਾਲੇ ਹਾਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜੂਰੀ ਅੰਦਰ ਬਹਿਣ ਦਾ ਸਤਿਗੁਰੂ ਵੱਲੋਂ ਕੁਝ ਅਮੋਲਕ ਘੜੀਆਂ ਸਾਨੂੰ ਪ੍ਰਾਪਤ ਹੋਈਆਂ ਨੇ। ਆਓ ਇਹਨਾਂ ਅਮੋਲਕ ਘੜੀਆਂ ਦੇ ਵਿੱਚ ਆਪਾਂ ਗੁਰੂ ਦੀ ਗੋਦ ਵਿੱਚ ਬਹਿ ਕੇ ਗੁਰੂ ਤੋਂ ਕੁਝ ਸਿੱਖਣਾ ਕਰੀਏ, ਕੁਝ ਸਿੱਖ ਕੇ ਉਸ ਨੂੰ ਸਿੱਖਿਆ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਸਕੀਏ ਅਤੇ ਸਿੱਖਿਆ ਅਨੁਸਾਰ ਆਪਣੇ ਜੀਵਨ ਨੂੰ ਚਲਾ ਸਕੀਏ, ਆਪਣੇ ਜੀਵਨ ਦੀ ਜ਼ਿੰਦਗੀ ਜਿਉ ਸਕੀਏ।
ਬਹੁਤਾਤ ਦੇ ਵਿੱਚ ਕੀ ਹੁੰਦਾ ਹੈ ਕਿ ਬੰਦਾ ਗੁਰੂ ਦੇ ਕੋਲ ਆ ਕੇ ਖੁਸ਼ ਨਹੀਂ ਆ, ਰਾਜੀ ਨਹੀਂ ਆ। ਉਹਨੂੰ ਐਂ ਲੱਗਦਾ ਕਿ ਕਿਉਂ ਮੈਂ ਸਵੇਰੇ ਉੱਠਾਂਗਾ, ਆਪਣੀ ਨੀਂਦ ਖਰਾਬ ਕਰਾਂਗਾ, ਫਿਰ ਉੱਠ ਕੇ ਗੁਰੂ ਘਰ ਜਾਵਾਂਗਾ, ਮੈਨੂੰ ਕੀ ਮਿਲ ਜਾਣਾ। ਬਹੁਤ ਲੋਕਾਂ ਦੇ ਮਨਾਂ ਵਿੱਚ ਇੱਕ ਸਵਾਲ ਇਹ ਪੈਦਾ ਹੈ ਕਿ ਗੁਰੂ ਘਰ ਜਾਇਆਂ ਕੀ ਹੁੰਦਾ ਹੈ। ਕਈ ਲੋਕ ਇਹ ਗੱਲ ਕਹਿੰਦੇ ਨੇ ਕਿ ਲੈ ਤੁਸੀਂ ਗੁਰੂ ਘਰ ਜਾਂਦੇ, ਤੁਹਾਨੂੰ ਕੀ ਮਿਲ ਗਿਆ ਜਿਹੜਾ ਮੈਨੂੰ ਨਹੀਂ ਮਿਲਿਆ। ਕਈ ਵਾਰ ਇਹ ਸ਼ਬਦ ਹੁੰਦੇ ਨੇ ਬੰਦੇ ਦੇ। ਭਲਿਆ ਕਿਤੇ ਇੱਕ ਵਾਰ ਆਪਣਾ ਸਰੀਰ ਨੂੰ, ਆਪਣੇ ਮਨ ਨੂੰ ਗੁਰੂ ਕੋਲ ਲੈ ਕੇ ਜਾ, ਗੁਰੂ ਕੋਲ ਜਾ ਕੇ ਬਹਿ, ਗੁਰੂ ਨੂੰ ਦੱਸ, ਸਤਿਗੁਰੂ ਜੀਓ ਮੈਂ ਤੇਰੇ ਦਰ ਤੇ ਆਇਆ ਵਾਂ, ਮੈਨੂੰ ਵੀ ਕਿਤੇ ਆਪਣੀ ਝੋਲੀ ਵਿੱਚ ਥੋੜ੍ਹੀ ਜਿਹੀ ਥਾਂ ਦੇ ਦਿਓ, ਮੈਂ ਵੀ ਤੇ ਤੇਰੇ ਦਰ ਦਾ ਨਿਮਾਣਾ ਹੋ ਜਾਵਾਂ ਕਿਤੇ। ਇਹ ਸਾਡੀਆਂ ਅੰਦਰ ਦੀਆਂ ਭਾਵਨਾਵਾਂ ਹੋਣ ਤਾਂ ਗੱਲ ਬਣਨੀ ਹੈ। ਜਦੋਂ ਅੰਦਰ ਦੀ ਭਾਵਨਾਵਾਂ ਹੋਵੇਗੀ ਕਿ ਜੇ ਗਵਾਂਢੀ ਗੁਰੂ ਘਰ ਜਾਂਦਾ ਤੇ ਮੈਂ ਵੀ ਕਿਉਂ ਨਾ ਗੁਰੂ ਘਰ ਜਾਵਾਂ, ਦੇਖ ਕੇ ਉਹਦੇ ਵੱਲ। ਵੇਖੋ, ਇੱਕ ਗੱਲ ਇਹ ਪੱਕੀ ਹੈ ਕਿ ਗਲਤ ਚੀਜ਼ ਨੂੰ ਦੇਖ ਕੇ ਗਲਤ ਕੰਮ ਬੜੀ ਛੇਤੀ ਹੁੰਦਾ, ਪਰ ਚੰਗੇ ਕੰਮ ਨੂੰ ਵੇਖ ਕੇ ਚੰਗਾ ਕੰਮ ਹੁੰਦਿਆਂ ਬਹੁਤ ਸਮਾਂ ਲੱਗ ਜਾਂਦਾ। ਇੱਕ ਅਖਾਣ ਵਰਤੀ ਜਾਂਦੀ ਹੈ ਕਿ ਰੂਪ ਨਹੀਂ ਆਉਂਦਾ ਮੱਤ ਤਾਂ ਆ ਜਾਂਦੀ ਹੈ। ਕਈ ਵਾਰੀ ਰੂਪ ਨਹੀਂ ਆਉਂਦਾ ਬੰਦੇ ਦਾ ਕਿ ਬੰਦਾ ਸੋਹਣਾ ਸੁਨੱਖਾ, ਮੈਂ ਵੀ ਇਹਦੇ ਵਾਂਗੂ ਸੋਹਣਾ ਸੁਨੱਖਾ ਬਣ ਜਾਵਾਂ, ਪਰ ਨਹੀਂ, ਮੱਤ ਆ ਜਾਂਦੀ ਹੈ। ਬੰਦਾ ਮੱਤ ਧਾਰਨ ਕਰ ਲੈਂਦਾ, ਕਿਉਂ ਨਾ ਹੋਵੇ ਕਿ ਮੈਂ ਵੀ ਇਹੋ ਜਿਹੀ ਮੱਤ ਧਾਰਨ ਕਰ ਲਵਾਂ, ਮੈਂ ਵੀ ਇਹਨਾਂ ਵਰਗੇ ਕੰਮ ਕਰਨੇ ਸ਼ੁਰੂ ਕਰ ਦੇਵਾਂ। ਪਰ ਨਹੀਂ ਪਿਆਰਿਓ, ਜਿੱਥੇ ਗੁਰੂ ਦੀ ਗੋਦ ਵਿੱਚ ਚੱਲ ਕੇ ਆਏ ਹਾਂ, ਗੁਰੂ ਦੀ ਗੋਦ ਵਿੱਚ ਬੈਠੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਦੇ ਪਏ ਹਾਂ, ਜਿੱਥੇ ਤਨ ਕਰਕੇ ਹਾਜ਼ਰੀਆਂ ਗੁਰੂ ਦਰਬਾਰ ਅੰਦਰ ਲਵਾਈਆਂ ਨੇ, ਉੱਥੇ ਇੱਕ ਵਾਰ ਮਨ ਬਿਰਤੀਆਂ ਇਕਾਗਰ ਕਰੀਏ, ਕਿਉਂਕਿ ਜਿੰਨਾ ਚਿਰ ਮਨ ਹਾਜ਼ਰ ਨਹੀਂ ਉਹਨਾਂ ਚਿਰ ਸਾਡੀ ਹਾਜ਼ਰੀ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੋਵੇਗੀ। ਜਦੋਂ ਮਨ ਸਾਡਾ ਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ, ਸਾਡੀ ਚੱਲ ਕੇ ਆਇਆ ਗੁਰੂ ਦੇ ਕੋਲ, ਸਾਡੀ ਹਾਜ਼ਰੀ ਗੁਰੂ ਦੇ ਦਰ ਤੇ ਆ ਕੇ ਅਰਦਾਸ ਬੇਨਤੀ ਕੀਤੀ, ਗੁਰੂ ਕੋਲੋਂ ਮੰਗੀਆਂ ਉਹ ਦਾਤਾਂ ਸਾਡੀ ਝੋਲੀ ਵਿੱਚ ਪੈ ਜਾਣਗੀਆਂ ਜੇ ਅਸੀਂ ਮਨ ਕਰਕੇ ਗੁਰੂ ਘਰ ਆ ਗਏ। ਆਓ ਇੱਕ ਵਾਰ ਆਪਣੇ ਸਾਰੇ ਜਣੇ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਦਾ ਸੀਸ ਝੁਕਾਈਏ, ਕੋਈ ਰਸਨਾ ਵਾਂਝੀ ਨਾ ਰਵੇ, ਸਾਰੇ ਇੱਕ ਵਾਰੀ ਕਹਿਣ ਤੇ ਹਾਜ਼ਰੀ ਲਵਾਓ। ਗੱਜ ਕੇ ਫਤਿਹ ਨਾਲ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਜਿਹੜੇ ਅੱਜ ਆਪਾਂ ਨੂੰ ਹੁਕਮ ਦੀ ਦਾਤ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਸਾਰਿਆਂ ਨੂੰ ਨਿਵਾਜਿਆ ਹੈ, ਉਹ ਹੁਕਮ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਸੱਤ ਸੌ ਸੋਲਾਂ ਅੰਗ ਦੇ ਉੱਪਰ ਸੁਭਾਏਮਾਨ ਟੋਡੀ ਮਹੱਲਾ ਪੰਜਵਾਂ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਵੱਲੋਂ ਉਚਾਰਨ ਕੀਤੇ ਹੋਏ ਬੋਲ, ਜਿਨ੍ਹਾਂ ਨਾਲ ਆਪਾਂ ਹੁਕਮ ਦੇ ਰੂਪ ਵਿੱਚ ਸਰਵਣ ਕੀਤੇ ਨੇ, ਆਪਾਂ ਸਾਰਿਆਂ ਨੇ ਸਾਂਝ ਪਾਈ ਹੈ।
ਆਓ ਆਪਾਂ ਇਸੇ ਹੁਕਮ ਦੀ ਅੱਜ ਵਿਚਾਰ ਆਪ ਜੀ ਨਾਲ ਸਾਂਝੀ ਕਰਦੇ ਕਰ ਰਿਹਾ ਮੈਂ। ਸਿੱਖੀਏ ਤੇ ਸੀ ਕਿ ਸਤਿਗੁਰ ਜੀ ਰੋਜ਼ ਹੁਕਮਨਾਮਾ ਬਖਸ਼ ਕੇ ਨਿਵਾਜਦੇ ਨੇ, ਤਾਂ ਕੀ ਸਤਿਗੁਰ ਜੀ ਕੀ ਕਹਿ ਰਹੇ ਨੇ ਕਿ ਸਿੱਖਾ ਹਰ ਰੋਜ਼ ਆਪਣੀ ਜ਼ਿੰਦਗੀ ਦਾ ਪੜਾਅ ਸਿੱਖ ਲੈ, ਤੇਰੀ ਜ਼ਿੰਦਗੀ ਗੁਰੂ ਦੀ ਗੋਦ ਵਿੱਚੋਂ ਸ਼ੁਰੂ ਹੁੰਦੀ ਹੈ, ਹਰ ਰੋਜ਼ ਦੀ ਜ਼ਿੰਦਗੀ ਆ ਸਿੱਖ ਆ ਬਹਿ, ਮੈਂ ਦੱਸਾਂ ਕਿ ਅੱਜ ਤੇਰੇ ਲਈ ਕੀ ਹੁਕਮ ਆਇਆ ਹੈ ਗੁਰੂ ਦਾ, ਤੂੰ ਕੀ ਹੁਕਮ ਗੁਰੂ ਦਾ ਆਪਣੇ ਹਿਰਦੇ ਵਿੱਚ ਕਮਾ ਕੇ ਜਾ ਸਕਦਾ ਹੈ। ਟੋਡੀ ਰਾਗ ਦਾ ਨਾਂ ਹੈ, ਮਹੱਲਾ ਪੰਜਵਾਂ, ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ ਦੇ ਤੇ ਘਰ ਪੰਜਵਾਂ, ਪੰਜਵੇਂ ਘਰ ਦੇ ਵਿੱਚ ਗਾਉਣ ਦੀ ਹਦਾਇਤ। ਤੇ ਜਿਹੜੇ ਵੀਰ ਕੀਰਤਨ ਕਰਦੇ ਨੇ ਜਾਂ ਤਬਲਾ ਵਜਾਉਂਦੇ ਉਹਨਾਂ ਨੂੰ ਪਤਾ ਹੈ ਕਿ ਕਿਹੜੇ ਘਰ ਵਿੱਚ ਸ਼ਬਦ ਗਾਇਆ ਜਾਂਦਾ, ਇਹਨਾਂ ਦੇ ਘਰ ਹੁੰਦੇ ਨੇ। ਇਹ ਮਹੱਲਾ ਘਰ ਪੰਜਵਾਂ, ਦੋ ਪਦੇ, ਦੋ ਪਦੇ ਦਾ ਭਾਵ ਦੋ ਪਦਿਆਂ ਵਾਲਾ ਸ਼ਬਦ ਹੈ। ਹੁਣ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਜਿੱਥੇ ਨਾਲ ਦੀ ਨਾਲ ਸ਼ਬਦ ਆਰੰਭ ਕਰਨ ਤੋਂ ਪਹਿਲਾਂ ਮੂਲ ਮੰਤਰ ਵਰਤਿਆ। ਗੁਰੂ ਗ੍ਰੰਥ ਸਾਹਿਬ ਅੰਦਰ ਪੰਜ ਸੌ ਅਠਾਹਠ ਵਾਰ ਟੋਟਲ ਸਾਰਾ ਮੂਲ ਮੰਤਰ ਵਰਤਿਆ ਗਿਆ ਹੈ, ਪੰਜ ਸੌ ਅਠਾਹਠ ਵਾਰ। ਪੰਜ ਸੌ ਅਠਾਹਠ ਵਾਰ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਤਿੰਨ ਰੂਪਾਂ ਵਿੱਚ ਮੂਲ ਮੰਤਰ ਅਕਸਰ ਜ਼ਿਆਦਾ ਵਾਰ ਆਇਆ ਹੈ। ਨੰਬਰ ਇੱਕ, ਇੱਕ ਤਾਂ ਆਪਾਂ ਸੰਪੂਰਨ ਰੂਪ ਪੜ੍ਹਦੇ ਹਾਂ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਪ ਬਾਣੀ ਆਰੰਭ ਹੁੰਦੀ ਉਦੋਂ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਰੂਪ ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਵਰਤਿਆ ਗਿਆ ਮੂਲ ਮੰਤਰ ਦਾ। ਦੂਜਾ ਰੂਪ ਵਰਤਿਆ ਗਿਆ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਤੇ ਗੁਰ ਪ੍ਰਸਾਦ। ਤੇ ਤੀਜਾ ਰੂਪ ਜਿਹੜਾ ਵਰਤਿਆ ਗਿਆ ਉਹ ਵਰਤਿਆ ਗਿਆ ਇੱਕ ਓੰਕਾਰ ਸਤ ਗੁਰ ਪ੍ਰਸਾਦ। ਹੁਣ ਇੱਥੇ ਸ਼ਬਦ ਦੀ ਆਰੰਭਤਾ ਤੋਂ ਪਹਿਲਾਂ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਬਚਨ ਵਰਤੇ, ਇੱਕ ਓੰਕਾਰ ਸਤਿਗੁਰ ਪ੍ਰਸਾਦ ਕੀ ਉਹਦੀ ਕਿਰਪਾ ਦੇ ਸਦਕਾ। ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਤਿਨਾਮ ਉਹਦਾ ਨਾਮ ਸਦਾ ਸਤਿ, ਗੁਰ ਪ੍ਰਸਾਦ ਉਹਦੀ ਕਿਰਪਾ ਦੇ ਸਦਕਾ। ਹੁਣ ਦੇਖੋ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਕਿੱਡੇ ਕਮਾਲ ਦੇ ਬਚਨ ਵਰਤੇ ਨੇ। ਕਦੀ ਅਸੀਂ ਹਰ ਰੋਜ਼ ਸੁਣਦੇ ਹਾਂ, ਬਚਨ ਪੜ੍ਹਦੇ ਹਾਂ। ਸਤਿਗੁਰੂ ਜੀ ਨੇ ਪਹਿਲਾ ਸ਼ਬਦ ਵਰਤਿਆ, ਕਹਿੰਦੇ ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਕਹਿੰਦੇ ਗੁਣ ਕਹਿੰਦੇ ਪਰ ਉਪਕਾਰ ਨੂੰ, ਐਸੋ ਗੁਣ ਕਹਿੰਦੇ ਮੇਰੇ ਪ੍ਰਭੂ ਜੀ ਮੇਰੇ ਉੱਤੇ ਇਹੋ ਜਿਹਾ ਪਰਉਪਕਾਰ ਕਰਦੇ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਕਿ ਹੇ ਮੇਰੇ ਮਾਲਕ, ਹੇ ਪਰਉਪਕਾਰੀ ਸਤਿਗੁਰੂ ਜੀ, ਐਸੋ ਗੁਣ ਕਿ ਮੇਰੇ ਉੱਤੇ ਇਹੋ ਜਿਹਾ ਪਰਉਪਕਾਰ ਕਰਦੇ ਮੇਰੋ ਪ੍ਰਭ ਜੀ ਕੀਨ। ਕੀ ਪਰਉਪਕਾਰ ਕਰੀਏ? ਸਤਿਗੁਰੂ ਨੇ ਇੱਕ ਸਵਾਲ ਕਰਦਾ ਪਿਆ, ਸਤਿਗੁਰੂ ਮੇਰੇ ਤੇ ਪਰਉਪਕਾਰ ਕਰੋ, ਕਿਹੜਾ ਪਰਉਪਕਾਰ ਹੋਣਾ ਚਾਹੀਦਾ ਏ? ਫਿਰ ਅੱਗੇ ਬਚਨ ਵਰਤੇ, ਕਹਿੰਦੇ ਪੰਚ ਦੋਖ ਅਰ ਅਹੰਗ ਰੋਗ, ਇਹੋ ਤਨ ਤੇ ਸਗਲ ਦੂਰ ਕੀਨ। ਕਹਿੰਦੇ ਪੰਚ ਦੋਖ, ਕਹਿੰਦੇ ਪੰਚ ਦੋਖ, ਕਹਿੰਦੇ ਪੰਜ ਵਿਕਾਰ, ਅਰ ਅਤੇ ਅਹੰਗ ਰੋਗ ਕਹਿੰਦੇ ਹਉਮੈ ਦਾ ਰੋਗ। ਕਹਿੰਦੇ ਇਹ ਪੰਜ ਵਿਕਾਰ ਅਤੇ ਇਹ ਹਉਮੈ ਦਾ ਰੋਗ ਇਸ ਨੇ ਮੇਰੇ ਸਰੀਰ ਵਿੱਚੋਂ ਕਹਿੰਦੇ ਕੱਢ ਦਿੱਤੇ ਹਨ। ਕਹਿੰਦੇ ਇੱਕ ਆ ਪਰਉਪਕਾਰ ਹੋ ਗਿਆ, ਐਸੋ ਗੁਣ ਮੇਰੇ ਪ੍ਰਭ ਜੀ ਕੀਨ, ਕਿ ਪੰਚ ਦੋਖ ਅਰ ਅਹੰਗ ਰੋਗ, ਕਿ ਮੇਰੇ ਸਰੀਰ ਵਿੱਚ ਇਹ ਪੰਜ ਵਿਕਾਰ, ਇਹ ਹਉਮੈ ਦਾ ਰੋਗ, ਇਹ ਸਾਰੇ ਸਤਿਗੁਰ ਨੇ ਬਾਹਰ ਕੱਢ ਦਿੱਤੇ ਨੇ। ਹੁਣ ਦੇਖੋ ਸਤਿਗੁਰੂ ਕਿੰਨਾ ਸਮਰੱਥ ਹੈ। ਸਤਿਗੁਰ ਨੂੰ ਹਰ ਇੱਕ ਗੱਲ ਬਾਰੇ ਪਤਾ ਹੈ ਕਿ ਮਨੁੱਖ ਦੇ ਮਨ ਵਿੱਚ ਕੀ ਚੱਲਦਾ ਪਿਆ ਹੈ। ਬੰਦਾ ਆਪਣੇ ਮਨ ਵਿੱਚ ਪੰਜ ਵਿਕਾਰ ਸੋਚੀ ਜਾਂਦਾ, ਕੋਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਾਰੇ ਸੋਚੀ ਜਾਂਦਾ, ਮਾੜਾ ਬੋਲਣ ਬਾਰੇ, ਮਾੜਾ ਸੁਣਨ ਬਾਰੇ, ਮਾੜੀ ਨਿੰਦਿਆ ਕਰੀ ਜਾਣੀ ਕਿਸੇ ਦੀ। ਇਹ ਪੰਜ ਵਿਕਾਰਾਂ ਦੇ ਵਿੱਚ ਆਉਂਦੇ ਨੇ। ਇਹ ਵਿਕਾਰ ਬੜੇ ਮਾੜੇ ਨੇ। ਇਹ ਨਾ ਬੰਦੇ ਨੂੰ ਕਈ ਵਾਰ ਕੀ ਕਰਦੇ, ਅੰਦਰੋਂ ਅੰਦਰ ਹੀ ਖਾ ਜਾਂਦੇ ਨੇ, ਬੰਦੇ ਤੇ ਹਾਵੀ ਹੋ ਜਾਂਦੇ ਨੇ। ਇੱਕ ਜੇ ਪਸ਼ੂ ਦੀ ਗੱਲ ਕਰੀਏ ਨਾ, ਇੱਕ ਜਾਨਵਰ, ਜਾਨਵਰ ਦੇ ਵਿੱਚ ਕੀ ਫਰਕ ਹੈ? ਕਿਉਂਕਿ ਉਹਦੇ ਸਰੀਰ ਤੇ ਉਹਦੇ ਵਿਕਾਰ ਹਾਵੀ ਨੇ, ਉਹ ਆਪਣੇ ਆਪ ਤੇ ਆਪਣਾ ਕੰਟਰੋਲ ਨਹੀਂ ਪਾ ਸਕਦਾ, ਉਹ ਆਪਣੇ ਆਪ ਤੇ ਸਰੀਰ ਤੇ ਕੰਟਰੋਲ ਨਹੀਂ ਪਾ ਸਕਦਾ ਇੱਕ ਜਾਨਵਰ। ਜੇ ਮਨੁੱਖ ਦੇ ਸਰੀਰ ਉੱਪਰ ਇਹ ਵਿਕਾਰ ਹਾਵੀ ਹੋ ਜਾਣ ਤੇ ਮਨੁੱਖ ਤੇ ਪਸ਼ੂ ਦੇ ਵਿੱਚ ਫਰਕ ਨਹੀਂ ਕੋਈ ਰਹਿ ਜਾਂਦਾ ਕਦੀ ਵੀ। ਮਨੁੱਖ ਦੇ ਪਸ਼ੂ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ, ਇਹ ਬਰਾਬਰਤਾ ਹੋ ਜਾਂਦੀ ਫਿਰ ਕਿ ਪਸ਼ੂ ਤਾਂ ਮਨੁੱਖ ਇੱਕ ਹੀ ਬਰਾਬਰ ਹੋ ਜਾਂਦੇ ਨੇ। ਜੇ ਆਪਣੇ ਆਪ ਤੇ ਅਸੀਂ ਕੰਟਰੋਲ ਪਾ ਸਕਦੇ ਹਾਂ ਪੰਜਾਂ ਵਿਕਾਰਾਂ ਤੇ ਪਾ ਸਕਦੇ ਹਾਂ, ਕੋਈ ਔਖੀ ਗੱਲ ਨਹੀਂ ਹੈ। ਵੇਖੋ ਇੱਕ ਗੱਲ, ਗੁਰਬਾਣੀ ਦੇ ਵਿੱਚ ਸਤਿਗੁਰ ਨੇ ਕੋਈ ਚੀਜ਼ ਇਹ ਨਹੀਂ ਕਿ ਕਦੀ ਕੰਡੈਮ ਕਰਨੀ ਆਪਾਂ। ਵਰਤਨੇ ਨੇ, ਕਿਵੇਂ ਵਰਤਨੇ ਨੇ? ਕਾਮ ਵੀ, ਕ੍ਰੋਧ ਵੀ, ਲੋਭ ਵੀ, ਹੰਕਾਰ ਵੀ, ਸਮੇਂ ਸਮੇਂ ਅਨੁਸਾਰ। ਇਹ ਨਹੀਂ ਕਿ ਐਂ ਕ੍ਰੋਧ ਕਰੀ ਜਾ ਤੂੰ, ਮਾੜੀ ਮਾੜੀ ਗੱਲ ਤੇ ਕ੍ਰੋਧ ਕਰੀ ਜਾ, ਤੈਨੂੰ ਹੰਕਾਰ ਹੋ ਜਾਵੇ ਕਿ ਮੇਰੇ ਕੋਲ ਹੰਕਾਰ ਹੀ ਬੜਾ, ਮੈਂ ਘਰ ਦੌਲਤ, ਧਨ ਦੌਲਤ, ਪੈਸਾ ਬੜਾ ਹੈ ਮੇਰੇ ਕੋਲ। ਇਸ ਗੱਲ ਦਾ ਹੰਕਾਰ ਕਰੀ ਕਿ ਸਤਿਗੁਰ ਜੀ ਮੈਨੂੰ ਦੇਹ ਮਿਲੀ ਸੀ, ਮੈਨੂੰ ਸਰੀਰ ਮਿਲੀ ਸੀ, ਮੈਨੂੰ ਮਾਣ ਹੈ ਅੱਜ ਕਿ ਮੈਂ ਤੇਰੇ ਜ਼ਿੰਦਗੀ ਆਪਣੀ ਸਾਰੀ ਗੁਰੂ ਦੇ ਲੇਖੇ ਲਾਤੀ। ਇਸ ਗੱਲ ਦਾ ਹੰਕਾਰ ਕਰੀ, ਕਿਤੇ ਹੰਕਾਰ ਇਸ ਗੱਲ ਦਾ ਨਾ ਕਰੀ ਜਾਏ ਕਿ ਧਨ ਦੌਲਤ ਬਹੁਤ ਹੈ, ਪੈਸਾ ਬਹੁਤ ਹੈ, ਦੁਨਿਆਵੀ ਚੀਜ਼ਾਂ ਕਦੀ ਨਾਲ ਨਹੀਂ ਨਿਭਦੀਆਂ ਹੁੰਦੀਆਂ। ਬੰਦਾ ਬਿਨਾਂ ਗੱਲ ਤੋਂ ਕ੍ਰੋਧ ਕਰੀ ਜਾਵੇ, ਹੰਕਾਰ ਵਿਖਾਈ ਜਾਵੇ, ਦਵੈਸ਼ ਨਿੰਦਿਆ ਕਰੀ ਜਾਵੇ, ਨਹੀਂ। ਜਦੋਂ ਵੀ ਕਿਤੇ ਲੋੜ ਪਵੇ ਉਦੋਂ ਇਹਨਾਂ ਨੂੰ ਵਰਤ ਲੈਣਾ ਜ਼ਰੂਰੀ ਹੈ। ਹੰਕਾਰ ਕਰ, ਕਿਸੇ ਚੰਗੀ ਗੱਲ ਦਾ ਕਰ, ਲੋਭ ਕਰ, ਕਿਸੇ ਚੰਗੇ ਕੰਮ ਦਾ ਕਰ ਕਿ ਮੈਨੂੰ ਆ ਮਿਲ ਜਾਵੇ, ਕਿਤੇ ਲੋਭ ਕਰ। ਜਦੋਂ ਲੋਭ ਆ ਜਾਵੇ, ਤੇਰੇ ਤ੍ਰਿਸ਼ਨਾ ਆ ਜਾਵੇ ਕਿ ਮੈਂ ਵੀ ਕਿਤੇ ਤ੍ਰਿਸ਼ਨਾ ਪੈਦਾ ਹੋ ਜਾਵੇ ਕਿ ਮੈਂ ਵੀ ਕਿਤੇ ਗੁਰੂ ਦੇ ਕੋਲ ਜਾਵਾਂ, ਮੈਂ ਵੀ ਕਿਤੇ ਗੁਰੂ ਕੋਲ ਜਾ ਕੇ ਗੁਰੂ ਦੀ ਵਡਿਆਈ ਕਰਾਂ, ਮੈਂ ਵੀ ਕਿਤੇ ਜਾ ਕੇ ਗੁਰੂ ਦੇ ਕੋਲ ਗੁਰੂ ਦਾ ਨਾਮ ਧਿਆਵਾਂ।
ਕਿਤੇ ਆਪਣੇ ਅੰਦਰ ਇਹ ਗੱਲ ਝਾਤ ਮਾਰ ਕੇ ਵੇਖ ਕਿ ਸਤਿਗੁਰੂ ਜੀ ਮੈਨੂੰ ਕੀ ਕਰਨਾ ਚਾਹੀਦਾ, ਮੈਂ ਕਰੀ ਕੀ ਜਾ ਰਿਹਾ, ਤੇ ਮੇਰੇ ਅੰਦਰ ਇਹੋ ਜਿਹੇ ਗੁਣ ਪੈਦਾ ਕਰ ਦਿਓ। ਐਸੋ ਗੁਣ ਮੇਰੇ ਪ੍ਰਭੂ ਜੀ ਕੀਨ। ਗੁਣ ਕਿੰਨੇ ਪੈਦਾ ਕਰਨੇ? ਗੁਰੂ ਨੇ ਗੁਣ ਪੈਦਾ ਕਰਨੇ ਨੇ। ਜੇ ਤੂੰ ਗੁਰੂ ਕੋ ਚੱਲ ਕੇ ਆਏਗਾ, ਗੁਰੂ ਕੋ ਆ ਕੇ ਗੁਣ ਲਏਗਾ, ਤੇਰੇ ਅੰਦਰ ਸਤਿਗੁਰੂ ਜੀ ਗੁਣ ਭਰ ਦੇਣਗੇ। ਕਿਉਂਕਿ ਗੁਣ ਉੱਥੇ ਵੰਡੇ ਜਾਂਦੇ ਜਿੱਥੇ ਗੁਣਾਂ ਦੀ ਸਾਂਝ ਕਰਨ ਵਾਲਾ ਕੋਈ ਬੈਠਾ ਹੋਵੇ, ਜਿੱਥੇ ਸਾਂਝ ਕਰਨ ਵਾਲਾ ਕੋਈ ਜਿੱਥੇ ਹੋਵੇ ਕਿ ਹਾਂ ਇੱਥੇ ਗੁਣਾਂ ਦੀ ਕਦਰ ਹੈ, ਇੱਥੇ ਕੋਈ ਗੁਣ ਮੇਰੇ ਤੋਂ ਲੈ ਰਿਹਾ ਹੈ, ਉੱਥੇ ਸਾਂਝ ਕੀਤੀ ਜਾਂਦੀ ਹੈ। ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗੁਣ ਚੱਲੀਏ। ਕਹਿੰਦੇ ਛੱਡ ਦੇ ਅਵਗੁਣ, ਅੱਜ ਸਾਂਝ ਕਰ ਲੈ ਗੁਣਾਂ ਦੀ। ਅੱਜ ਗੁਰੂ ਨਾਲ ਸਾਂਝ ਕਰਨ ਆਇਆ ਕਿ ਸਤਿਗੁਰੂ ਜੀ ਐਸੋ ਗੁਣ ਮੇਰੇ ਪ੍ਰਭੂ ਜੀ ਕੀਨ, ਮੇਰੀ ਝੋਲੀ ਵਿੱਚ ਇਹੋ ਜਿਹੇ ਗੁਣ ਪਾ ਦਿਓ ਕਿ ਪੰਚ ਦੋਖ ਅਰ ਅਹੰਗ ਰੋਗ ਇਹੋ ਤਨ ਤੇ ਸਗਲ ਦੂਰ ਕੀਨ, ਕਿ ਮੇਰੇ ਤਨ ਤੋਂ ਸਾਰੇ ਦੂਰ ਹੋ ਜਾਣ, ਮੈਂ ਇਹਨਾਂ ਤੋਂ ਛੁਟਕਾਰਾ ਪਾ ਲਵਾਂ। ਫਿਰ ਸਤਿਗੁਰੂ ਜੀ ਨੇ ਸ਼ਬਦ ਵਰਤਿਆ ਨਾਲ, ਕਹਿੰਦੇ ਬੰਧਨ ਤੋਰ ਸ਼ੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰੇ ਹੀਰੇ ਦੀਨ। ਬੰਧਨ ਕਹਿੰਦੇ ਫਾਹੀਆਂ, ਕਹਿੰਦੇ ਮੇਰੇ ਪਰਮਾਤਮਾ ਜੀ, ਮੇਰੇ ਮਾਲਕ ਜੀਓ, ਮੇਰੀਆਂ ਮਾਇਆ ਦੀਆਂ ਫਾਹੀਆਂ ਤੋੜ ਕੇ ਕਹਿੰਦੇ ਮਾਇਆ ਦਾ ਮੋਹ ਛੁਡਾ ਕੇ ਗੁਰੂ ਦੇ ਸ਼ਬਦ ਦੇ ਨਾਲ ਮੇਰੇ ਹਿਰਦੇ ਨੂੰ ਜੋੜ ਦਿਓ। ਮੇਰੇ ਹਿਰਦੇ ਦੇ ਵਿੱਚ ਵੀ ਕਿਤੇ ਗੁਰੂ ਦਾ ਸ਼ਬਦ ਵਸ ਜਾਵੇ। ਕਹਿੰਦੇ ਬੰਧਨ ਸ਼ੋਰ, ਬੰਧਨ ਤੋਰ ਸ਼ੋਰ ਵਿਖਿਆ ਤੇ ਗੁਰ ਕਉ ਸ਼ਬਦ ਮੇਰੇ ਹੀਰੇ ਦੀਨ। ਕਹਿੰਦੇ ਮੇਰੇ ਹਿਰਦੇ ਵਿੱਚ ਵੀ ਗੁਰੂ ਦਾ ਸ਼ਬਦ ਵਸ ਜਾਵੇ। ਸਤਿਗੁਰੂ ਜੀ ਬੰਧਨ ਟੁੱਟ ਜਾਣ, ਮੈਂ ਮੁਕਤ ਹੋ ਜਾਵਾਂ। ਕਿੰਨਾ ਤੋਂ? ਮਾਇਆ ਦੀ ਫਾਹੀ ਤੋਂ ਮੈਂ ਮੁਕਤ ਹੋ ਜਾਵਾਂ, ਮੈਨੂੰ ਛੁਟਕਾਰਾ ਮਿਲ ਜਾਵੇ। ਤੇ ਗੁਰ ਕੋ ਸ਼ਬਦ ਮੇਰੇ ਹੀਰੇ ਦੀਨ, ਮੇਰੇ ਹਿਰਦੇ ਦੇ ਵਿੱਚ ਕਿਤੇ ਆਪਣਾ ਸ਼ਬਦ ਵਸਾ ਦੇ, ਕਿਤੇ ਮੈਂ ਵੀ ਆਪਣੇ ਹਿਰਦੇ ਦੇ ਵਿੱਚ ਸ਼ਬਦ ਦਾ ਵਾਸਾ ਹੋ ਜਾਵੇ, ਮੈਂ ਵੀ ਕਹਿਣ ਜੋਗਾ ਹੋ ਜਾਵਾਂ ਕਿ ਗੁਰੂ ਦੇ ਕੋਲ ਆ ਕੇ ਦੁੱਖ ਦੂਰ ਹੋ ਜਾਂਦੇ ਨੇ, ਗੁਰੂ ਕੋਲ ਆ ਕੇ ਮਾਇਆ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ, ਗੁਰੂ ਕੋਲ ਆ ਕੇ ਕਾਮ ਕ੍ਰੋਧ ਲੋਭ ਮੋਹ ਤੋਂ ਛੁਟਕਾਰਾ ਮਿਲ ਜਾਂਦਾ ਹੈ। ਕਿ ਸਤਿਗੁਰ ਕਿਰਪਾ ਕਰੋ। ਬੰਧਨ ਤੋਰ ਸ਼ੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰੇ ਹੀਰੇ ਦੀਨ। ਕਿ ਸਤਿਗੁਰ ਜੀਓ ਮੇਰੀਆਂ ਮਾਈਆਂ ਮੇਰੀਆਂ ਮਾਇਆ ਦੀਆਂ ਫਾਹੀਆਂ ਕੱਟ ਦਿਓ, ਮੈਨੂੰ ਮਾਇਆ ਦੇ ਮੋਹ ਤੋਂ ਛੁਟਕਾਰਾ ਦਵਾ ਕੇ ਮੈਨੂੰ ਆਪਣੇ ਲੜ ਲਾ ਲਓ, ਮੈਨੂੰ ਆਪਣੇ ਪੱਲੇ ਨਾਲ ਜੋੜ ਲਵੋ, ਮੈਨੂੰ ਵੀ ਆਪਣੀ ਗੋਦ ਵਿੱਚ ਥਾਂ ਦੇ ਦਿਓ। ਮੈਂ ਵੀ ਵੀ ਕਹਿਣ ਜੋਗਾ ਹੋ ਜਾਵਾਂ ਕਿ ਸਤਿਗੁਰੂ ਜੀ ਜੋ ਤੇਰੇ ਕੋਲ ਆਉਂਦਾ ਉਹ ਤੇਰੀ ਸ਼ਰਨ ਵਿੱਚ ਆ ਕੇ ਰਹਿੰਦਾ, ਉਹਨੂੰ ਥਾਂ ਮਿਲ ਜਾਂਦੀ ਹੈ। ਮੈਂ ਵੀ ਇਹ ਗੱਲ ਕਹਿਣ ਜੋਗਾ ਹੋ ਜਾਵਾਂ ਕਿ ਸਤਿਗੁਰ ਤੁਹਾਡੇ ਕੋਲ ਆਇਆ ਸੀ, ਮੈਨੂੰ ਤੁਹਾਡੀ ਚਰਨਾਂ ਦੇ ਵਿੱਚ ਥਾਂ ਮਿਲ ਗਈ, ਮੈਂ ਵੀ ਹੁਣ ਤੁਹਾਡੀ ਥਾਂ ਲੈ ਕੇ ਇਸ ਚਰਨਾਂ ਦੇ ਵਿੱਚ ਰਹਿਣ ਦੇ ਲਾਇਕ ਬਣ ਗਿਆ। ਕਹਿੰਦੇ ਬੰਧਨ ਤੋਰ ਸ਼ੋਰ ਬਿਖੀਅਤੇ ਗੁਰ ਕੋ ਸ਼ਬਦ ਮੇਰੇ ਹੀਰੇ ਦੀਨ। ਕਹਿੰਦੇ ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ। ਕਹਿੰਦੇ ਰੂਪ ਕਹਿੰਦੇ ਸੋਹਜ ਨੂੰ, ਅਨਰੂਪ ਕਹਿੰਦੇ ਕੋਹਜ ਨੂੰ।
ਕਹਿੰਦੇ ਮੇਰੀ ਕੋਈ ਸੋਹਜ ਗੋਹਜ ਉਸ ਨਾਲ ਕੋਈ ਵੀ ਆਪਣੇ ਮਨ ਵਿੱਚ ਨਹੀਂ ਲਿਆਉਂਦਾ ਕਿ ਮੇਰੀ ਸੋਹਜ ਸੋਹਜ ਸੋਹਣ ਸੋਹਣੀ ਕੋਹਜ, ਕਹਿੰਦੇ ਕੋਈ ਨਹੀਂ ਲਿਆਉਂਦਾ। ਕਹਿੰਦੇ ਮੈਨੂੰ ਉਸਨੇ ਆਪਣੇ ਪ੍ਰੇਮ ਨਾਲ ਬੰਨ੍ਹ ਦਿੱਤਾ ਤੇ ਮੈਨੂੰ ਆਪਣੇ ਪਿਆਰ ਦੇ ਰੰਗ ਵਿੱਚ ਭੇ ਲਿਆ। ਕਹਿੰਦੇ ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ। ਕਹਿੰਦੇ ਮੇਰਾ ਰੂਪ ਤੇ ਅਨਰੂਪ ਕਿਸੇ ਨੇ ਕਦੀ ਵਿਚਾਰਿਆ ਕਿ ਮੈਂ ਕਿੰਨਾ ਕੁ ਸੋਹਣਾ ਵਾਂ, ਮੈਂ ਕਿੰਨਾ ਕੁ ਸੁਨੱਖਾ ਵਾਂ, ਮੈਂ ਕਿੰਨਾ ਕੁ ਮਾੜਾ ਵਾਂ। ਕਹਿੰਦੇ ਪਰ ਪ੍ਰੇਮ ਗਇਓ ਮੋਹ ਹਰ ਰੰਗ ਭੀਨ। ਕਹਿੰਦੇ ਸਤਿਗੁਰ ਨੇ ਪ੍ਰੇਮ ਕਰ ਲਿਆ, ਕਹਿੰਦੇ ਮੇਰਾ ਮਨ ਅੰਦਰ ਭਿੱਜ ਗਿਆ। ਕਿਵੇਂ ਭਿੱਜਾ? ਕਿ ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ। ਕਹਿੰਦੇ ਕਿਸੇ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਕਈ ਵਾਰ ਬੰਦਾ ਕਹਿੰਦਾ ਨਾ ਇੰਨਾ ਸੋਹਣਾ ਸੁਨੱਖਾ ਵੀ ਆ, ਪਰ ਸਤਿਗੁਰੂ ਜੀ ਕਦੀ ਇਸ ਗੱਲ ਲਈ ਦੇਖਦੇ। ਸਤਿਗੁਰੂ ਜੀ ਕਹਿੰਦੇ ਤੇਰਾ ਮਨ ਕਿੰਨਾ ਕੁ ਸਾਫ਼ ਹੈ। ਸੋਹਣਾ ਦੁਨਿਆਵੀ ਤੌਰ ਤੇ ਤੂੰ ਬਾਹਰੋਂ ਜਿੰਨਾ ਮਰਜ਼ੀ ਹੋਵੇ, ਜਿੰਨਾ ਮਰਜ਼ੀ ਤੂੰ ਬਾਹਰੋਂ ਸਾਫ਼ ਹੋਵੇ, ਪਰ ਤੇਰੀ ਅੰਦਰ ਦੀ ਪਰਖ ਹੋਣੀ, ਤੇਰਾ ਮਨ ਕੀ ਕਹਿੰਦਾ, ਤੇਰੇ ਮਨ ਅੰਦਰ ਕੀ ਚੱਲਦਾ ਏ, ਤੇਰੇ ਮਨ ਅੰਦਰ ਕੀ ਪੈਦਾ ਹੋਇਆ ਏ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ। ਕਹਿੰਦੇ ਕਿਸੇ ਨੇ ਵਿਚਾਰਿਆ ਨਹੀਂ। ਕਹਿੰਦੇ ਪ੍ਰੇਮ ਗਹਿਓ ਮੋਹ ਹਰ ਰੰਗ ਭੀਨ। ਕਹਿੰਦੇ ਮੈਨੂੰ ਆਪਣੇ ਪਿਆਰ ਦੇ ਰੰਗ ਵਿੱਚ ਭੇ ਲਿਆ। ਕਹਿੰਦੇ ਸਤਿਗੁਰ ਨੇ ਮੈਨੂੰ ਆਪਣੇ ਸ਼ਬਦ ਰੂਪੀ ਰੰਗ ਦੇ ਵਿੱਚ ਕਹਿੰਦੇ ਰੰਗ ਲਿਆ। ਕਹਿੰਦੇ ਮੈਂ ਰੰਗਿਆ ਗਿਆ। ਕਹਿੰਦੇ ਹੁਣ ਮੈਂ ਦੁਨਿਆਵੀ ਰੰਗਾਂ ਤੋਂ ਮੁਕਤ ਹੋ ਗਿਆ। ਹੁਣ ਦੁਨਿਆਵੀ ਰੰਗ ਮੈਨੂੰ ਕਦੀ ਲੱਗਣਗੇ ਨਹੀਂ, ਕਿਉਂਕਿ ਮੈਨੂੰ ਹੁਣ ਗੁਰੂ ਸ਼ਬਦ ਦਾ ਰੰਗ ਲੱਗ ਗਿਆ ਤੇ ਮੇਰੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਸਾਰਾ ਕੁਝ ਨਾਸ਼ ਹੋ ਗਏ, ਮੇਰੇ ਮਾਇਆ ਦੇ ਬੰਧਨ ਟੁੱਟ ਗਏ। ਕਹਿੰਦੇ ਮੇਰਾ ਕਿਸੇ ਨੇ ਰੂਪ ਅਨਰੂਪ ਨਹੀਂ ਵਿਚਾਰਿਆ। ਕਹਿੰਦੇ ਪਰ ਸਤਿਗੁਰ ਨੇ ਕਿਰਪਾ ਕੀਤੀ ਹੈ, ਪ੍ਰੇਮ ਗਹਿਓ ਮੋਹ ਹਰ ਰੰਗ ਭੀਨ। ਕਹਿੰਦੇ ਮੈਨੂੰ ਆਪਣੇ ਰੰਗ ਵਿੱਚ ਰੰਗ ਲਿਆ। ਹੁਣ ਅੱਗੇ ਗੱਲ ਕੀਤੀ, ਕਹਿੰਦੇ ਪੇਖਿਓ ਲਾਲਨ ਪਾਟ ਬੀਚ ਖੋਏ। ਪੇਖਿਓ ਕਹਿੰਦੇ ਜਦੋਂ ਹੁਣ ਜਦੋਂ ਕੋਈ ਇਹ ਗੱਲ ਆਪਸ ਵਿੱਚ ਪੇਖਿਓ ਲਾਲਨ, ਕਹਿੰਦੇ ਜਦੋਂ ਨਾ ਕੋਈ ਮਨੁੱਖ ਵਿਚਕਾਰਲੇ ਪਰਦੇ ਦੂਰ ਕਰਕੇ ਕਹਿੰਦੇ ਉਸ ਨੂੰ ਸੋਹਣੇ ਲਾਲ ਨੂੰ ਵੇਖਦਾ ਨਾ, ਜਿਹੜੇ ਪਰਦੇ ਵਿੱਚ ਪਏ ਹੋਏ ਨੇ, ਕਿਹੜੇ ਹੰਕਾਰ ਦੇ, ਇਹ ਪਰਦੇ ਦੂਰ ਕਰਕੇ ਜਦੋਂ ਕੋਈ ਵੇਖਦਾ ਨਾ ਉਸ ਲਾਲ ਨੂੰ, ਤੇ ਕਹਿੰਦੇ ਮੇਰੇ ਮਨ ਵਿੱਚ ਆਨੰਦ ਪੈਦਾ ਹੁੰਦਾ, ਮੈਨੂੰ ਖੁਸ਼ੀ ਆਉਂਦੀ। ਪੇਖਿਓ ਲਾਲਨ, ਪੇਖਿਓ ਦੇ ਭਾਵ ਵੇਖ, ਲਾਲਨ ਪਾਟ ਬੀਚ ਖੋਏ, ਅਨਿਦ ਹਰਿਕਾ ਅਨਿਦ ਚਿੱਤਾ ਹਰਖੇ ਪਤੀਨ। ਕਹਿੰਦੇ ਜਦੋਂ ਕੋਈ ਬੰਦਾ ਆਪਣੇ ਵਿੱਚੋਂ ਇਹ ਪਰਦੇ ਹਟਾ ਕੇ ਕਹਿੰਦੇ ਉਸ ਪਰਮਾਤਮਾ ਸੋਹਣੇ ਵੱਲ ਵੇਖਦਾ ਏ ਨਾ, ਤਾਂ ਅਨਚਿਤ ਹਰਿ ਕੇ ਪਤੀਨ, ਕਹਿੰਦੇ ਮੇਰੇ ਮਨ ਅੰਦਰ ਆਨੰਦ ਪੈਦਾ ਹੁੰਦਾ ਹੈ। ਕਹਿੰਦੇ ਮੇਰਾ ਮਨ ਖੁਸ਼ੀ ਵਿੱਚ ਗਦਗਦ ਉੱਠਦਾ ਹੈ ਕਿ ਜਿੰਨਾ ਚਿਰ ਤੇਰੇ ਕੋਲ ਹੰਕਾਰ ਹੈ, ਹਉਮੈ, ਹਉਮੈ ਦੇ ਹੰਕਾਰ ਦੇ ਪਰਦੇ ਨਾਲ ਤੂੰ ਸਤਿਗੁਰੂ ਨੂੰ ਦੇਖੇਂਗਾ, ਤੇਰੇ ਅੰਦਰ ਕਦੀ ਖੁਸ਼ੀ ਨਹੀਂ ਪੈਦਾ ਹੋਵੇਗੀ। ਖੁਸ਼ੀ ਤੇਰੇ ਅੰਦਰ ਆਨੰਦ ਉਦੋਂ ਪੈਦਾ ਹੋਵੇਗਾ ਜਿਹੜਾ ਤੂੰ ਆਪਣੇ ਵਿੱਚੋਂ ਸਾਰਾ ਕੁਝ ਹਟਾ ਕੇ ਇੱਕ ਬੰਨੇ ਕਰਕੇ ਸਾਹਮਣੇ ਆ ਕੇ ਗੁਰੂ ਨੂੰ ਦੇਖੇਗਾ। ਇੱਕ ਬਚਨ ਪੜ੍ਹਦੇ ਹਾਂ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨ ਹੋਵੇ ਜਿਚਰ ਸ਼ਬਦ ਨ ਕਰੇ ਵਿਚਾਰ। ਕਹਿੰਦੇ ਓਨਾ ਚਿਰ ਗੱਲ ਨਹੀਂ ਬਣਨੀ। ਗੁਰੂ ਕੋਲ ਆ, ਆਪਣੇ ਵਿੱਚੋਂ ਜਿੰਨਾ ਹਉਮੈ ਹੰਕਾਰ ਦਾ ਕਹਿੰਦੇ ਪਰਦਾ ਇਹਨੂੰ ਦੂਰ ਕਰਕੇ ਆ, ਸਤਿਗੁਰੂ ਕੋਲ ਬਹਿ ਕੇ ਆ ਕੇ ਵਿਚਾਰ ਕਰ ਕਿ ਸਤਿਗੁਰ ਮੈਂ ਤੇਰੇ ਦਰਸ਼ਨ ਨੂੰ ਆਇਆ, ਫਿਰ ਤੇਰੇ ਮਨ ਅੰਦਰ ਆਨੰਦ ਪੈਦਾ ਹੋਵੇਗਾ। ਤੇਰਾ ਮਨ ਵੀ ਗਦਗਦ ਉੱਠੇਗਾ ਕਿ ਸਤਿਗੁਰੂ ਜੀ ਇੰਨੀ ਰਹਿਮਤ ਹੋ ਗਈ ਹੈ ਤੇਰੇ ਕੋਲ ਆ ਕੇ ਮੇਰੇ ਮਨ ਉੱਤੇ, ਮੇਰਾ ਮਨ ਤਾਂ ਬੜਾ ਖੁਸ਼ੀਆਂ ਭਰਿਆ ਹੋ ਗਿਆ ਹੈ। ਹੁਣ ਸਤਿਗੁਰੂ ਜੀ ਨੇ ਅੱਗੇ ਗੱਲ ਕੀਤੀ, ਕਹਿੰਦੇ ਤਿਸ ਹੀ ਕੋ ਗ੍ਰਿਹ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਕਹਿੰਦੇ ਹੇ ਨਾਨਕ, ਉਹ ਮੇਰਾ ਇਹ ਸਰੀਰ ਉਸ ਦਾ ਘਰ ਬਣ ਗਿਆ, ਮੇਰਾ ਇਹ ਸਰੀਰ ਉਸ ਪਰਮਾਤਮਾ ਦਾ ਘਰ ਬਣ ਗਿਆ, ਉਸ ਘਰ ਵਿੱਚ ਉਸ ਘਰ ਦਾ ਮੈਂ ਮਾਲਕ ਬਣ ਗਿਆ, ਉਸ ਦਾ ਹੀ ਮੈਂ ਸੇਵਕ ਬਣ ਗਿਆ। ਕਹਿੰਦੇ ਉਹ ਘਰ ਵੀ ਇਹ ਸਰੀਰ ਰੂਪੀ ਬਣ ਗਿਆ, ਇਹਦੇ ਅੰਦਰ ਨਾਮ ਵਸ ਗਿਆ, ਇਸ ਘਰ ਦਾ ਮਾਲਕ ਵੀ ਮੈਂ ਹੀ ਬਣ ਗਿਆ। ਇਹ ਸਰੀਰ ਹੈ, ਇਹ ਘਰ ਹੈ, ਇਸ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਨਾਮ ਵਸ ਗਿਆ, ਹੁਣ ਇਸ ਘਰ ਦਾ ਮਾਲਕ ਵੀ ਮੈਂ ਬਣ ਗਿਆ। ਮੈਨੂੰ ਪਤਾ ਮੈਂ ਮਾਲਕੀ ਮਾਲਕਾਈ ਕਿਵੇਂ ਕਰਨੀ ਮੈਂ ਇਸ ਘਰ ਦੀ। ਕਹਿੰਦੇ ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਕਹਿੰਦੇ ਹੁਣ ਇਸੇ ਦਾ ਹੀ ਮੈਂ ਮਾਲਕ ਬਣ ਗਿਆ। ਕੋਸ਼ਿਸ਼ ਕਰੀਏ ਤਾਂ ਸਹੀ, ਗੁਰੂ ਦੇ ਦਰ ਤੇ ਆ ਕੇ ਅਰਦਾਸ ਬੇਨਤੀ ਕਰੀਏ, ਸਤਿਗੁਰੂ ਸਾਨੂੰ ਵੀ ਕਿਤੇ ਭੁੱਲਿਆਂ ਭਟਕਿਆਂ ਨੂੰ ਆਪਣੇ ਨਾਲ ਮਿਲਾ ਲਓ, ਸਾਨੂੰ ਵੀ ਕਿਤੇ ਰਾਹ ਪਾ ਦਿਓ, ਸਾਨੂੰ ਵੀ ਦੱਸੋ ਕਿ ਤੇਰੇ ਦਰ ਦਾ ਰਾਹ ਕਿਹੜਾ ਹੈ, ਤੇਰੇ ਦਰ ਤੇ ਆਉਣ ਦਾ ਤਰੀਕਾ ਕੀ ਹੈ। ਕਿਤੇ ਅਸੀਂ ਵੀ ਬੜੇ ਲੰਮੇ ਟਾਈਮ ਤੋਂ ਭਟਕਣਾ ਵਿੱਚ ਪਏ ਹਾਂ, ਸਾਨੂੰ ਵੀ ਪੰਜ ਵਿਕਾਰ ਲੁੱਟ ਲੁੱਟ ਕੇ, ਮਾਇਆ ਲੁੱਟ ਲੁੱਟ ਕੇ ਖਾ ਰਹੀ ਹੈ, ਸਾਨੂੰ ਦੱਸੋ ਤਾਂ ਸਹੀ ਅਸੀਂ ਇਹਨਾਂ ਤੋਂ ਕਿਵੇਂ ਮੁਕਤ ਹੋ ਸਕਦੇ ਹਾਂ। ਸਤਿਗੁਰ ਨੂੰ ਪੁੱਛੀਏ ਆ ਕੇ, ਜੇ ਪੁੱਛਦੇ ਨਹੀਂ ਆ ਤੇ ਕਦੀ ਫਿਰ ਸਤਿਗੁਰ ਦੱਸਣਗੇ ਵੀ ਨਹੀਂ ਕਿ ਆ ਪਹਿਲੋਂ ਤੈਨੂੰ ਆਉਣਾ ਪਵੇਗਾ। ਜਿਹੜਾ ਕੋਈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਆ ਕੇ ਆਪਣੇ ਮਨ ਵਿੱਚ ਇਹ ਗੱਲ ਧਾਰ ਲਵੇ ਨਾ ਕਿ ਬਾਬਾ ਤੇਰੇ ਘਰ ਆਇਆ ਤੇ ਤੇਰੇ ਘਰ ਆ ਕੇ ਮੈਂ ਇੱਕ ਅਰਦਾਸ ਬੇਨਤੀ ਕਰਨ ਲੱਗਾ, ਮੇਰੀ ਅਰਦਾਸ ਆਪਣੇ ਦਰ ਤੇ ਪ੍ਰਵਾਨ ਕਰ ਲਵੀਂ ਕਿ ਮੈਂ ਤਾਣ ਦੀਵਾਨ ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਅੱਗੇ ਅਰਦਾਸ ਮੈਂ ਹੋਰ ਥਾਉ ਨਾਹੀ ਜਿਸ ਪੇ ਕਰੋ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਿ ਇਹ ਦਾਤਿਆ, ਇਹ ਮਾਲਕਾ, ਕੋਈ ਹੋਰ ਦਰ ਨਹੀਂ ਹੈਗਾ ਜਿੱਥੇ ਜਾ ਕੇ ਮੈਂ ਦੁੱਖ ਤੇ ਸੁੱਖ ਦੱਸਾਂ। ਇੱਕ ਦਰ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਜਿੱਥੇ ਤੇਰਾ ਜਿੱਥੇ ਮੇਰਾ ਦੁੱਖ ਤੇ ਸੁੱਖ ਸੁਣਿਆ ਜਾਂਦਾ। ਮੈਂ ਤੇਰੇ ਦਰ ਤੇ ਆਇਆ, ਮੇਰਾ ਦੁੱਖ ਤੇ ਸੁੱਖ ਸਤਿਗੁਰੂ ਤੁਹਾਡੇ ਕੋਲ ਹੈ। ਅਰਦਾਸ ਬੇਨਤੀ ਕਰਦਾ ਕਿ ਤੇ ਇਹ ਸੋਚ ਆਪਣੇ ਅੰਦਰ ਪੈਦਾ ਕਰਕੇ ਆਈਏ, ਸਾਨੂੰ ਸਮਝ ਪੈ ਸਕੇ ਕਿ ਸਤਿਗੁਰ ਕੋਲ ਆਇਆ ਸਾਡਾ ਸਫਲ ਕਿਵੇਂ ਹੋਵੇਗਾ। ਸਫਲ ਤਾਂ ਹੋਵੇਗਾ ਜੇ ਸਤਿਗੁਰ ਕੋਲ ਆ ਕੇ ਅਸੀਂ ਸਤਿਗੁਰ ਦੀ ਕੀਤੀ ਵਿਚਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਇਹਨੂੰ ਪੱਲੇ ਬੰਨ੍ਹ ਕੇ ਘਰ ਲੈ ਕੇ ਜਾਵਾਂਗੇ। ਘਰ ਜਾ ਕੇ ਗੱਲ ਸਮਝਾਂ ਕਿ ਸਤਿਗੁਰ ਤੇਰੇ ਦਰ ਤੋਂ ਅੱਜ ਸਿੱਖਿਆ ਲੈ ਕੇ ਆਇਆ, ਇਹ ਸਦਾ ਹੀ ਮੇਰੇ ਨਾਲ ਨਿਭੇ। ਜਦੋਂ ਹੌਲੀ ਹੌਲੀ ਸਿੱਖਿਆ ਇਕੱਠੀ ਕਰਾਂਗੇ, ਇੱਕ ਦਿਨ ਬੜਾ ਗਿਆਨ ਇਕੱਠਾ ਹੋ ਜਾਣਾ ਸਾਡੇ ਕੋਲ। ਫਿਰ ਅਸੀਂ ਮਾੜੇ ਬੰਨੇ, ਮਾੜੇ ਕੰਮਾਂ ਲਈ, ਮਾੜੀਆਂ ਭਟਕਣਾ ਤੋਂ ਬੜੀ ਛੇਤੀ ਮੁਕਤ ਹੋ ਜਾਣਾ, ਚੰਗੇ ਰਾਹ ਤੇ ਤੁਰ ਪਵਾਂਗੇ। ਕਿਉਂਕਿ ਵਾਰ-ਵਾਰ ਜਦੋਂ ਗਿਆਨ ਹੋਇਆ ਨਾ ਕੋਲ, ਮਾੜੇ ਰਾਹ ਤੇ ਤੁਰਨ ਲੱਗਾ ਠੇਡਾ ਲੱਗਣਾ ਕਿ ਨਹੀਂ, ਸਤਿਗੁਰ ਦਾ ਗਿਆਨ ਆ ਸਮਝਾ ਰਿਹਾ ਏ, ਆ ਤੂੰ ਗਲਤ ਕਿਉਂ ਤੁਰਦਾ ਪਿਆ, ਤੈਨੂੰ ਦੱਸਾਂ ਤੂੰ ਸਹੀ ਰਾਹ ਤੇ ਤੁਰ, ਆ ਸਹੀ ਰਾਹ ਏ। ਇਹ ਗੁਰੂ ਦੇ ਕੋਲ ਸਿੱਖਣਾ ਪਵੇਗਾ ਕਿ ਜਦੋਂ ਗੁਰੂ ਕੋਲ ਆਵਾਂਗੇ, ਗੁਰੂ ਕੋਲ ਆ ਕੇ ਸਤਿਗੁਰ ਦੀ ਗੋਦ ਵਿੱਚ ਬਹਿ ਕੇ ਆਪਣੇ ਮਨ ਨੂੰ ਹਾਜ਼ਰ ਕਰਾਂਗੇ, ਫਿਰ ਸਾਡੀ ਕੀਤੀ ਵਿਚਾਰ ਸਾਡੇ ਜ਼ਿਹਨ ਦਾ, ਸਾਡੇ ਹਿਰਦੇ ਦਾ, ਸਾਡੇ ਸਰੀਰ ਦਾ ਇੱਕ ਅੰਗ ਬਣ ਜਾਏਗੀ। ਸਤਿਗੁਰ ਕਿਰਪਾ ਕਰਨ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰ ਜੀ ਦਾ, ਤਿੰਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਹਿ ਕੇ ਇਹ ਟੋਡੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸ਼ਬਦ ਦੀ ਵਿਚਾਰ ਕੀਤੀ ਗਈ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਬਚਨ ਗੁਰੂ ਦੇ ਸਮਝ ਕੇ ਆਪਣੇ ਹਿਰਦਿਆਂ 'ਚ ਵਸਾਣੇ, ਭੁੱਲਾਂ ਗਲਤੀਆਂ ਦਾਸ ਦੀ ਝੋਲੀ ਵਿੱਚ ਪਾ ਦੇਣੀਆਂ, ਖਿਮਾ ਕਰਨੀ। ਫਤਿਹ ਨਾਲ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।